ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਤਿੰਨ ਝੋਟੀਆਂ ਤੇ ਤਿੰਨ ਵੱਛੀਆਂ ਜਿਹੜੀਆਂ ਬਿਲਕੁਲ ਟੌਪ ਕਲਾਸ ਵੱਛੀਆਂ ਵਿਖਾਲਾਂਗੇ, 24-25 ਕਿਲੋ ਵਾਲੀਆਂ, 30-30 ਕਿਲੋ ਵਾਲੀਆਂ। ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਆਪਣੇ ਕੋਲ ਵੱਛੀ ਜਿਹੜੀ ਗੱਭਣ ਹੈ ਤੇ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਗੱਲਬਾਤ ਤੇ ਲੈਂਦੇ ਆ ਡਿਟੇਲ ਕਿ ਕੀ ਡਿਟੇਲ ਆ, ਦੁੱਧ ਦਾ ਕੀ ਰਿਕਾਰਡ ਆ ਤੇ ਕਿੰਨੇ ਕਿੰਨੇ ਨੇ ਸੂਈਆਂ ਤੇ ਮੁੱਲ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ?
ਸਾਰੇ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ।
ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ, ਲਾਈਕ, ਕਮੈਂਟ, ਸ਼ੇਅਰ ਕਰ ਆਪਣੇ ਚੈਨਲ ਵੀ ਜੀ ਵੱਧ ਤੋਂ ਵੱਧ ਫੋਲੋ ਕਰੋ, ਕਿਉਂਕਿ ਹਰ ਇੱਕ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ।
ਸ਼ੇਅਰ ਕਰ ਦੇਣੇ, ਹਾਂਜੀ। ਤੁਹਾਡੇ ਕੋਲ ਪਹੁੰਚ ਸਕੇ।
ਤੇ ਸਰਪੰਚ ਡੇਅਰੀ ਫਾਰਮ ਤੇ ਮਾਲ ਹੁੰਦਾ ਜੀ 24 ਘੰਟੇ, ਤੁਹਾਨੂੰ ਪਤਾ।
ਹਾਂਜੀ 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 ਸਰਪੰਚ ਜੀ।
ਗਾਵਾਂ ਵੀ ਮਿਲਣਗੀਆਂ, ਤੋਕੜਾਂ ਮੱਝਾਂ ਵੀ ਹੈਗੀਆਂ ਆਪਣੇ ਕੋਲ, ਸੱਜਰਾਂ ਵੀ ਹੈਗੇ, ਜਿੱਦਾਂ ਦਾ ਮਰਜ਼ੀ ਮਾਲ ਉਦਾਂ ਦਾ ਮਿਲੂਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ। ਮੈਂ ਜਿਹੜੀ ਮਰਜ਼ੀ ਵੈਰਾਈਟੀ ਜੀ।
ਜਿਹੜੀ ਮਰਜ਼ੀ ਲੈ ਲਓ, ਬੂੜੀ ਲੈ ਲਓ, ਨੀਲੀ ਦਾ ਮਾਲ। ਇੱਧਰ ਵੇਖੋ ਕਿੰਨਾ ਕਾਫੀ ਖੜਾ, ਪਰ ਇੰਨਾ ਕੁ ਵੀਡੀਓ 'ਚ ਪਾਉਣਾ ਵਾ।
ਲਓ ਜੀ, ਮਾਲ ਤੇ ਕਾਫੀ ਖੜਾ ਵਾ, ਪਰ ਵੀਡੀਓ ਦੇ ਵਿੱਚ ਬਾਈ ਜੀ ਕਹਿੰਦੇ ਆਪਾਂ ਇਹੋ ਹੀ ਆਪਾਂ ਛੇ ਡੰਗਰ ਪਾਉਣੇ ਆ।
ਇਹੋ ਝੋਟੀਆਂ ਪਾਉਣੀਆਂ ਵਾ ਵੀਡੀਓ। ਆਪਣੇ ਆਪਣੇ ਕੋਲ ਝੋਟੀਆਂ ਵੀ ਹੈਗੀਆਂ ਜਿਹੜੀਆਂ ਤੋਕੜਾਂ ਗੱਭਣਾਂ, 7 ਮਹੀਨਿਆਂ ਦੀ ਗੱਭਣ, ਦੁੱਧ ਵਾਲੀਆਂ, ਚੰਗੇ ਕਾਲੇ ਝੋਟੀਆਂ, ਚੰਗੀਆਂ ਗੱਭਣਾਂ ਵੱਛੀਆਂ, ਸੂਈਆਂ ਵਈ, ਹਰ ਤਰ੍ਹਾਂ ਦਾ ਮਾਲ ਹੈਗਾ ਆਪਣੇ ਕੋਲ।
ਹਾਂਜੀ। ਅੱਛਾ ਜੀ। ਹਰ ਤਰ੍ਹਾਂ ਦਾ ਮਾਲ ਹੈਗਾ, ਜਿੱਦਾਂ ਦੀ ਮਰਜ਼ੀ ਲਓ।
ਇਹ ਨਹੀਂ ਹੈਗਾ ਵੀ ਇੱਕੋ ਵੈਰਾਈਟੀ ਮਿਲੂ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲਓ।
ਲਓ ਜੀ, ਹੋਰ ਸਰਪੰਚ ਜੀ?
3 ਤਰੀਕ ਜੇ ਅੱਜ ਤੇ ਵੀਡੀਓ ਅਪਲੋਡ ਹੋ ਲੱਗੀ ਸਰਪੰਚ ਡੇਅਰੀ ਫਾਰਮ ਤੋਂ।
ਹਾਂਜੀ ਸਰਪੰਚ ਜੀ। ਹਾਂਜੀ ਹਾਂਜੀ।
ਬਾਕੀ ਨਵਾਂ ਮਾਲ ਜਿਹੜਾ ਆਉਣ ਵਾਲੇ ਇੱਕ ਦੋ ਦਿਨਾਂ ਤੱਕ ਵੱਡਾ ਲੋਡ 20 ਝੋਟੀਆਂ ਦਾ ਉਤਰੇਗਾ ਫਿਰ।
ਮਤਲਬ ਇੱਕ ਦੋ ਦਿਨਾਂ ਦੇ ਵਿੱਚ ਹੀ।
ਹਾਂਜੀ, ਕਿਉਂਕਿ ਥੋੜਾ ਜਿਹਾ ਉੱਧਰ ਬਾਬਾ ਜੀ ਦੇ ਗਏ ਨਾ, ਆਣ ਕੇ ਥੋੜਾ ਸੈਟਿੰਗ ਫੈਟਿੰਗ ਕੀਤਾ ਕੰਮ ਥੋੜਾ ਜਿਹਾ ਕਰਦੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਝੋਟੀ ਜਿਹੜੀ ਟੌਪ ਕਲਾਸ ਆ ਤੇ ਬਾਕੀ ਸਿੰਗ ਰਿੰਗ ਦੀ ਬਿਲਕੁਲ ਨਿੱਕਾ ਨਿੱਕਾ ਸਿੰਗ ਆ ਤੇ ਬਾਕੀ ਸੂਈ ਸਵਾਈ ਤਾਜੀ ਬਿਲਕੁਲ, ਕੱਟੀ ਮਗਰ।
ਕਰਾਓ ਦਰਸ਼ਨ ਝੋਟੀ ਜੀ ਨਾਲ ਗੱਲਾਂ ਬਾਤਾਂ ਕਰ। ਕੱਟੀ
ਕਿਉਂ ਜੋਬਨ ਜੀ?
ਹਾਂਜੀ ਹਾਂਜੀ ਹਾਂਜੀ।
ਖਾਲੀ ਬਾਜ਼ਾਰ ਖੜੀ ਵੀ, ਮੈਂ ਪਸਮਾ ਪਸਮਾ ਨਹੀਂ ਲੱਗਾ ਕੋਈ ਟਾਈਮ ਨਹੀਂ ਲੱਗਾ।
ਤੇ ਲਓ ਜੀ, ਖੋਲ ਕੇ ਤੋਰਦੇ ਜੋਬਨਾ। ਬਿਲਕੁਲ ਟੌਪ ਕਲਾਸ ਜਿਹਨੂੰ ਝੋਟੀ ਕਹਿੰਦੇ ਆ। ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਬਾਕੀ ਥਣ ਥੁਣ ਬਿਲਕੁਲ ਐਨ ਨੋਕ ਵਾਲਾ ਥਣ ਲੱਗਾ ਵਾ ਤੇ ਚਵਾ ਤੇ ਤੁਹਾਨੂੰ ਪਤਾ ਫਿਰ 100 ਚੋਂ 100 ਹੀ ਸਰਪੰਚ ਦਾ। ਲਓ ਜੀ, ਸਿੰਗ ਰਿੰਗ ਦੇਖ ਸਕਦੇ, ਕੁਆਲਿਟੀ ਚੈੱਕ ਕਰੇ ਕੋਈ ਮੇਰਾ ਵੀਰ।
ਕੋਈ ਬਾਜ਼ਾਰ ਖਾਲੀ ਆ ਝੋਟੀ।
ਲਓ ਜੀ, ਖਾਲੀ ਬਾਜ਼ਾਰ, ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਝੋਟੀ ਵੀ ਬਿਲਕੁਲ ਐ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਨੇ ਚੈਂਪੀਅਨ। ਆਉਂਦੇ ਵੀਰ, ਆਉਂਦੇ ਆਉਂਦੇ। ਲਓ ਜੀ, ਥਣ ਥੁਣ ਬਹੁਤ ਚੰਗਾ ਲੱਗਾ ਵਾ ਤੇ ਸੋਹਣੀ ਸੁਨੱਖੀ ਬਰੀਕੀਆਂ ਜੀ। ਚੱਲ ਜਾਂਦੇ ਜਾਂਦੇ ਜਾਂਦੇ। ਲਓ ਜੀ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ, ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ ਤੇ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ। ਪੰਜ ਦੁੱਧ ਕਿੰਨਾ ਝੋਟੀ ਥੱਲੇ?
ਬੜੀ ਝੋਟੀ ਚੰਗੀ ਹੈ ਜੀ। ਦੁੱਧ ਜਿਹੜਾ ਅੱਜ ਦੀ ਸਚਾਈ ਆ, ਦੁੱਧ ਤਾਜ਼ੀ ਸੂਈ ਹੈ, ਖਾਲੀ ਆਪਣੇ ਕੋਲੇ 12 ਕਿਲੋ ਦੁੱਧ ਹੈ।
12 ਕਿਲੋ।
ਕਹਿਣ ਨੂੰ 15 ਕਹਿ ਦਈਏ, 16 ਕਹਿ ਦਈਏ, ਉਹ ਕਹਿਣ ਦੀਆਂ ਗੱਲਾਂ।
ਨਹੀਂ, ਫਿਰ ਕਹਿਣ ਦੀਆਂ ਗੱਲਾਂ ਨੇ। ਹਾਂਜੀ, 12 ਕਿਲੋ ਜੀ।
ਜੋ ਜਿਹੜੀ ਕਲੀਅਰ ਗੱਲ ਉਹ ਦੱਸਾਂਗੇ। 12 ਕਿਲੋ ਦੁੱਧ ਹੈ। ਝੋਟੀ ਚੰਗੀ, ਬੜੀ ਬਰੀਕ ਚਮੜੀ ਜੀ, ਜੈਡ ਬਲੈਕ ਹੈ ਨਹੀਂ, ਕੱਲਾ ਕੱਲਾ ਥਣ ਆ। ਇਹਨੂੰ ਕੋਈ ਟਾਈਮ ਨਹੀਂ ਲੱਗਾ, ਖਾਲੀ ਬਾਜ਼ਾਰ ਡੰਗ ਦੀ ਆ।
ਹਾਂਜੀ। ਲਓ ਜੀ,
ਥਣਾਂ ਦੇ ਲੇਵਾ ਮਾਰ ਕੇ ਵਿਖਾ ਦਿਓ, ਖਾਲੀ ਬਾਜ਼ਾਰ ਦੀ ਆ।
ਖਾਲੀ ਬਾਜ਼ਾਰ ਤੁਰੀ ਫਿਰਦੀ ਹੈ ਝੋਟੀ।
ਹਾਂਜੀ ਹਾਂਜੀ, ਕੋਈ ਖਾਲੀ ਬਾਜ਼ਾਰ ਕਹਿ ਲਓ, ਖਾਲੀ ਬਾਜ਼ਾਰ ਦੀ ਹੈ ਝੋਟੀ, ਕੋਈ ਇਹਨੂੰ ਟਾਈਮ ਨਹੀਂ ਲੱਗਾ ਝੋਟੀ ਨੂੰ।
ਚੱਲ ਇਧਰ ਰੋਕਰ ਮਾਰੀਏ ਥੋੜਾ। ਹਾਂਜੀ ਹਾਂਜੀ। ਤੇ 12 ਕਿਲੋ ਦੁੱਧ ਜਿਹੜਾ,
ਜਦੋਂ ਪਸਮ ਵੀ ਕੁਝ ਹੋਰ ਹੀ ਬਣ ਜੂ। 12 ਕਿਲੋ ਦੁੱਧ ਆ ਝੋਟੀ ਰਾਣਾ ਦੁੱਧ। ਚਲੋ ਮੱਛਰ ਮੱਛਰ ਬੜਾ ਗਰਮੀ, 13 14 ਕਿਲੋ ਚਵਾਈ ਆ, 13 ਕਿਲੋ ਦਾ।
13-14 ਕਿਲੋ। ਤੇ ਮੁੱਲ ਬਾਈ ਜੀ?
ਮੁੱਲ ਝੋਟੀ ਦਾ ਜਿੰਨਾ ਮਰਜ਼ੀ ਕਰਾ ਲਓ, ਜੱਸ ਨੂੰ ਕਰਨੇ ਮੁੱਲ ਜਿਹੜੇ ਦੇ ਹੀ ਦੇਣੇ ਬਸ।
ਹਾਂਜੀ, ਜਿਹੜੀ ਦੇ ਦੇਣੀ ਡੇਢ ਦੀ, ਛੋਟ ਛੱਪਾ ਹੀ ਬਸ।
1.5 ਲੱਖ ਦੀ ਦੇਣੀ ਹੈ ਜੀ ਬਸ, ਛੋਟ ਛਾਪਾ ਹੀ ਹੋਣਾ। ਚੰਗੀ ਬੜੀ ਝੋਟੀ, ਨਸਲ ਬੜੀ ਯਾਦ ਬੜੀ।
ਲਓ ਜੀ, 1.5 ਲੱਖ ਦੇ ਵਿੱਚ ਸਿਰਫ ਛੋਟ ਛੱਪਾ ਹੀ ਬਾਈ।
ਨਾੜਾਂ ਨਾੜਾਂ ਵਿਖਾ ਦੋ, ਵਿੱਥੀਆਂ ਵਿਖਾ ਦੋ ਝੋਟੀ ਦੀਆਂ ਕਿੰਨੀਆਂ, ਲੇਵਾ ਕਿੰਨਾ ਲੱਗਾ ਮੂਹਰੇ ਝੋਟੀ।
ਲਓ ਜੀ, ਦੇਖੋ ਜੀ ਆਰਡਰ ਦੇਖੋ ਜੀ, ਬਿਲਕੁਲ ਨੋਕ ਵਾਲਾ ਥਣ ਲੱਗਾ ਵਾ, ਚਵਾ
ਫਿਰ ਖਾਲੀ ਬਾਜ਼ਾਰ ਦੀ ਆ, ਕੋਈ ਥਣ ਦਾ ਮੈਂ ਪਸਮਾ ਪਸਮਾ ਨਹੀਂ ਲੱਗਾ।
ਕੱਟੀ ਮਗਰ ਆ ਗਈ ਜੀ। ਕਿਉਂ ਜਮਨ ਚੋਣ ਚਾਣ ਆਇਆ ਬਿਲਕੁਲ ਓਕੇ।
ਕੱਟੀ ਮਗਰ ਚੋਣ ਆ 100 ਬਟਾ 100
ਲਓ ਜੀ, 100 100, 1.5 ਲੱਖ ਰੁਪਈਆ ਬਿਲਕੁਲ ਲੈਣ ਦੇਣ।
ਲੈਣ ਦੇ ਗੱਲ।
ਅੱਗੇ 2 ਨੰਬਰ ਤੇ ਆ ਗਈ ਕੈਸ਼ ਵਾਲਾ।
ਇਹ ਕੈਸ਼ ਵਾਲਿਆਂ ਵਾਸਤੇ ਵੀ ਜੀ ਰੇਟ ਜੇ। ਹਾਂਜੀ ਹਾਂਜੀ, ਉਧਾਰ ਤਾਂ ਵੈਸੇ ਕੁਲਦੀਪ ਨੇ 100 99% ਬੰਦ ਹੀ ਕਰੀ ਜਾਣਾ, ਬੰਦ ਹੀ ਕਰਤਾ ਵਾ, ਪਰ ਫੇਰ ਵੀ ਇਹ ਵੀ ਆ ਗਏ ਕੈਸ਼ ਵਾਲਿਆਂ ਵਾਸਤੇ ਰੇਟ,
ਬੰਦ ਬੰਦ ਭਾਜੀ ਉਧਾਰ। ਇਹ ਆਪਾਂ ਭਾਜੀ ਆਪਾਂ ਲਿਖ ਦੇਣਾ ਬੂਹੇ ਦੇ ਅੱਗੇ ਵੀ ਉਧਾਰ ਵਾਲਿਆਂ ਦਾ ਸਿਸਟਮ ਪਹਿਲਾਂ ਬੰਦ ਕਰਦਾ।
ਕਿਉਂਕਿ ਆਪਣੀਆਂ ਗੰਢਾਂ ਨਾ ਹੱਥਾਂ ਨਾਲ ਦੇ ਕੇ ਮੈਂ ਕਿਹਾ ਮੂੰਹ ਨਾਲ ਖੋਲਣੀਆਂ ਪੈਂਦੀਆਂ।
ਹਾਂ, ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਮੂੰਹ ਨਾਲ ਖੋਲ੍ਹਣੀਆਂ ਫਿਰ ਔਖੀਆਂ ਹੋ ਜਾਂਦੀਆਂ ਨੇ।
ਉਹਦੇ ਲਈ ਇਹ ਆ ਵੀ ਗੰਢ ਦਓ ਇਹਨਾਂ ਦੇ ਨਾ ਖੋਲਣੀ ਪਏ, ਔਖੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਅੱਗੇ ਝੋਟੀ ਆ ਗਈ 2 ਨੰਬਰ ਤੇ।
ਚਾਰ ਦੰਦ ਓਰੀਜਨਲ,
ਲਓ ਜੀ, ਚਾਰ ਦੰਦ ਵੇਖੋ ਜੀ, ਕੁਆਲਿਟੀ ਦੇਖ ਸਕਦੇ, ਚੈੱਕ ਕਰੋ।
ਪਹਿਲਾ ਸੂਆ, ਤਾਜੀ ਸੂਈ। ਮਗਰ ਕੀ ਜੋੜਾ ਜੇ
ਜੇ
ਕਾ
ਕਟਾ ਖੋਲ ਦੇ
ਜੇ ਅਡਰ ਦੀ ਗੱਲ ਕਰੀਏ, ਫਾੜੀ ਵਾਲਾ ਅਡਰ ਆ ਗਿਆ ਤੇ ਬਾਕੀ ਤੋਰਦੇ ਮੇਰਾ ਵੀ ਐ ਪਿੱਠ ਪੁੜੇ ਦੀ ਕੁਆਲਿਟੀ।
ਰੀਜਨਲ, ਚਾਰ ਦੰਦ, ਪਹਿਲਾ ਸੂਆ।
ਪਹਿਲਾ ਸੂਆ।
ਝੋਟੀ ਦਾ ਕੱਦ ਕਾਠ ਵੇਖ ਲਓ, ਬਰੀਕੀਆਂ ਵੇਖ ਲਓ ਕਿੰਨੀਆਂ ਕੱਟੀ ਦੇ।
ਹਾਂਜੀ, ਤੇ ਬਾਕੀ ਇਹ ਵੀ ਬਿਲਕੁਲ ਕੱਦ ਕੁੱਦ, ਹਾਈਟ ਲੈਂਥ ਤੇ ਪਿੱਠ ਪੂੜਾ 3 ਫੁੱਟ ਚੌੜੀ। ਤੇ ਬਾਕੀ ਅਡਰ ਦੀ ਗੱਲ ਕਰੀਏ, ਨੋਕ ਵਾਲਾ ਥਣ ਆ ਗਿਆ, ਫਿਟਿੰਗ ਵਾਲਾ ਆ ਗਿਆ ਅਡਰ। ਜਾਂਦੇ ਜਾਂਦੇ ਜੋਣਾ ਘੁਮਾ ਦੇ ਬਾਈ, ਘੁਮਾ ਦੇ। ਲਓ ਜੀ, ਬਾਕੀ ਇਹ ਆ ਵੀ ਚਵਾ ਚਵੂ ਦੀ ਸੋਹਣੀ ਸੁਨੱਖੀ ਆ ਤੇ ਲੇਵਾ ਚੈੱਕ ਕਰੇ ਕੋਈ।
ਲੇਵਾ ਵਿਖਾ ਦੇ ਖਿਲਾਰ ਕੇ ਦੇ।
ਬਾਕੀ ਇਹ ਥਣ ਨੋਕ ਵਾਲਾ ਆ ਗਿਆ ਬਿਲਕੁਲ ਐ। ਚਵਾ ਦੇ ਬਸ ਜੀ 100 ਚ 100 ਹੀ।
ਚਵਾ ਦੀ ਮਾੜੀ ਮੈਂ ਨਹੀਂ ਲੈਂਦੇ, ਇੰਨੇ ਰੁਪਈਏ ਲਾ ਕੇ ਲੈਣੇ ਚਾਹੀਦੇ, ਚਵਾ ਦੀ ਮੈਂ ਨਹੀਂ ਮਾੜੀ ਹੈਗੀ, ਜਿਹੜੀ ਹੋਊਗੀ ਦੱਸਾਂਗੇ।
ਹਾਂ, ਨਹੀਂ ਲੈਣੀ, ਨਹੀਂ ਲੈਣੀ, ਮੰਨਣ ਵਾਲੀ ਗੱਲ ਹੈ ਜੀ, ਦੱਸਾਂਗੇ। ਤੇ ਬਾਕੀ
ਤੇ ਅੰਚਲ ਅੰਚਲ ਵੇਖ ਲਓ ਕੱਟੀ ਨੂੰ ਕੀ ਲੱਗੀ, ਪਹਿਲਾ ਸੂਆ, ਥਣ ਥਣ ਬੜਾ ਚੰਗਾ ਲੱਗਾ, ਲੇਵਾ ਵੇਖੋ ਮੂਹਰੇ ਬੜਾ ਚੰਗਾ ਲੱਗਾ, ਫਾੜੀ ਵਾਲਾ ਅੱਡ ਰਿਆ।
ਹਾਂਜੀ ਹਾਂਜੀ ਹਾਂਜੀ,
ਤੇ ਵੇਖੋ ਥਣ ਅੰਚਲ ਲੇਵਾ ਮੂਹਰੇ ਕਿੰਨਾ ਕੱਟੀ ਲੱਗਾ, ਨੋਗਲਾ ਥਣ, ਸੋਹਣੀ ਸੁਨੱਖੀ, ਬੜੀ ਬਰੀਕ ਚਮੜੀ।
ਮੈਂ ਨਾ ਨੋਕ ਵਾਲਾ ਜਿਹਨੂੰ ਕਹਿੰਦੇ ਨੇ, ਗੁਲਾਬੀ ਗੁਲਾਬੀ ਥਣ।
ਹਾਂਜੀ, ਇੱਧਰ ਕਰਕੇ ਵਿਖਾ ਲਓ, ਪਿੱਛੇ ਲੈਣਾ ਕੱਟੀ ਦਾ ਮਗਰ ਮਾਰ ਕੇ ਲੇਵਾ
ਸਹੀ ਗੱਲ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ।
ਪਿੱਛੇ ਮਾਰ।
ਤੇ ਦੁੱਧ ਜਿਹੜਾ ਹੁਣ ਮੌਕੇ ਤੇ ਕਿੰਨਾ ਇਸ ਵੇਲੇ?
ਦੁੱਧ ਇਹਦੇ ਕੋਲ 11 ਤੋਂ 12 ਕਿਲੋ ਦੁੱਧ, ਜਿੰਨਾ ਹੋਊ ਓਨਾ ਦੱਸਾਂਗੇ, ਮੁੜ ਕੇ ਫੋਨ ਨਹੀਂ ਅਗਲਾ ਸੁਣਨਾ ਵੀ ਦੁੱਧ 8 ਜਾਂ 10 ਜਾਂ 11 ਵਾ 12, ਠੀਕ।
11-12 ਕਿਲੋ।
ਪਹਿਲਾ ਸੂਆ ਦੁੱਧ 12 ਕਿਲੋ, 11 ਲਾਲੇ 12 ਲਾਲੇ, ਠੀਕ ਗੱਲ।
ਹਾਂਜੀ, ਸਹੀ ਗੱਲ ਹੈ।
ਝੋਟੀ ਹੋਰ ਵਧੂਗੀ, ਤਾਜੀ ਸੂਈ ਆ ਜੇ, ਕਿਉਂਕਿ ਪੈਣੇ ਆਈਆਂ ਕਿਲੋ 2 ਕਿਲੋ ਮਈਆਂ ਬੈਕ ਮਾਰਦੀਆਂ, ਬਾਅਦ ਚ ਮਈਆਂ ਆਪੇ ਸੈੱਟ ਹੋ ਜਾਂਦੀਆਂ, ਕਿਉਂਕਿ ਮਈਆਂ ਕਿਤੇ ਵੀ ਜਾਂਦੀਆਂ ਇੱਕ ਹਫ਼ਤਾ ਵਸਣ ਨੂੰ ਲੈਂਦੀਆਂ ਮਈਆਂ।
ਹਾਂਜੀ ਹਾਂਜੀ, ਬੈਕ ਮਾਰਦੀਆਂ ਨੇ, ਸੈੱਟ ਹੋ ਜਾਂਦੀਆਂ ਨੇ,
ਕਿਤੇ ਵੀ ਜਾ ਕੇ ਵੇਖ ਲਿਓ ਕਿਤੇ ਪਰਤਾ ਆਪਣੇ ਘਰੋਂ ਮੈਂ ਖੋਲ ਕੇ ਦੂਜੇ ਘਰ ਬੰਨ੍ਹ ਉਹਨੂੰ, ਉਹਨੇ 2-4 ਦਿਨ ਲੈ ਜਾਣੇ, ਗਵਾਂਢ ਹੀ ਬੰਨ ਕੇ ਪਰਤਾ ਕੇ ਵੇਖ ਲਿਓ, ਮਈਆਂ ਫਰਕ ਪਾ ਜਾਂਦੀਆਂ।
ਲੈਂਦੀਆਂ ਲੈਂਦੀਆਂ। ਸਹੀ ਗੱਲ ਹੈ। ਲੈ ਜਾਣੇ, ਲੈ ਜਾਣੇ, ਮੰਨਣ ਵਾਲੀ ਗੱਲ, ਮੰਨਣ ਵਾਲੀ ਗੱਲ ਸਮਝੀ। ਤੇ ਕਿੰਨੇ ਦੀ ਦੇ ਦਈਏ ਫਿਰ?
ਇਹਦਾ ਰੇਟ ਜਿਹੜਾ ਵਾ ਜਿੰਨਾ ਮਰਜ਼ੀ ਕਰੀ ਜਾਈਏ, 1,35,000 ਦੀ ਝੋਟੀ ਦੇ ਦਾਂਗੇ।
ਹਾਂਜੀ, 1.35 ਦੀ।
ਝੋਟੀ ਛੋੜੀ ਕਹਿੰਦਾ, ਝੋਟੀ ਵੇਖ ਲਓ ਕਿੱਦਾਂ ਦੀ ਹੈ, ਬ੍ਰਾਂਡ ਹੀ ਇੱਕ
ਲਓ ਜੀ, 1,35,000 ਦੀ ਤੇ ਬਸ ਹੁਣ ਛੂੰ ਛੜਾਕੀ।
ਬ੍ਰਾਂਡ ਹੀ ਕਰ ਸ਼ੂ ਚਲਾ ਕੰਮ ਕਰਨੇ ਆ
ਲਓ ਜੀ, ਛੋਟ ਜਿਹੜੀ ਆ ਬਸ ਕੋਈ 1500 ਵਾਲੀ ਗੇਮ ਹੈ, ਜ਼ਿਆਦਾ ਨਹੀਂ, ਬਿਲਕੁਲ ਮਾਨਤਾਨਾ।
ਮਾਨਤਾਨ
ਤੇ ਲਓ ਜੀ, 1.35 ਦੀ।
35।
ਤੇ ਅੱਗੇ ਆ ਗਈ ਸਰਪੰਚ ਜੀ।
ਇਹ ਬੜੀ ਵੱਡੀ ਮਹੀਂ ਆ ਜੀ ਝੋਟੀ, ਦੰਦ ਪੁੱਟ ਕੇ ਵੇਖ ਲੈ, ਬਿਲਕੁਲ ਕੰਨੀਆਂ ਜਿਹੀਆਂ ਖੜੀਆਂ ਵਾ।
ਹਾਂਜੀ ਹਾਂਜੀ
ਅੱਜ ਚੋਣ ਵਾਲਾ ਦੁੱਧ ਜਿਹੜਾ, ਚੋਣ ਵਾਲਾ ਹਾਜ਼ਰ ਜਿਹੜਾ ਵਾ, ਕੋਈ ਚਾਰ ਡੰਗ ਚੋਲੇ, ਇੱਕ ਦੋ ਦੀ ਗੱਲ ਛੱਡੋ ਤੁਸੀਂ।
ਹਾਂਜੀ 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 ਹਾਂਜੀ,
17 ਕਿਲੋ ਤਿਆਰ ਹੋਊ ਦੁੱਧ।
ਬਿਲਕੁਲ ਨੈਟ ਤਿਆਰ।
ਤਿਆਰ ਹੋਊਗਾ ਦੁੱਧ।
ਲਓ ਜੀ, ਸਰਪੰਚ ਹੋਣਾਂ ਦੇ ਵੀ ਆਰ ਪਾਰ ਦੀ ਬਾਜੀ ਆ।
8.5 ਦੁੱਧ ਡੰਗ ਦਾ ਕੱਢ ਦਿੰਦੀ ਆ। 3 ਕਿਲੋ ਦੀ ਝੋਟੀ, 3.5, 3 ਦੀ ਗਾੜ ਹੋਊਗੀ, ਕੱਲੀ ਗਾੜ ਹੀ ਮਿਲਣੀ ਹੈ।
ਗਾੜ।
ਗਾੜ ਹੀ। ਪਰ ਇੱਕ ਗੱਲ ਪਹਿਲਾਂ ਕਰਾਂਗੇ, ਆਉਣ ਵਾਲਾ ਹਰ ਕਿਸੇ ਵੀਰ ਮੁਕਾਈ ਆ ਗਾੜੀ ਦੀ ਮੈਂ ਥੋੜੀ ਕੂਲੀ ਆ, ਦੁੱਧ 3.5 ਕਿਲੋ ਹੋਊਗਾ।
ਲਓ ਜੀ, ਖੋਲ ਦੇ। ਅੱਛਾ, ਗਾੜ ਥੋੜੀ ਜਿਹੀ।
ਥੋੜੀ ਪਹਿਲਾਂ ਗੱਲ ਕਰ ਕਲੀਅਰ।
ਹਾਂਜੀ।
ਵੀ ਇਹ ਦੁੱਧ ਹੋਊਗਾ 3.5 ਕਿਲੋ ਗਾੜੀ ਕੋ ਮਿਲਣੇ।
ਹਾਂਜੀ।
ਘੱਟ ਵੱਧ ਥਣ ਦੀ ਗਰੰਟੀ ਹੋਊਗੀ, ਭਾਰ ਦੀ ਗਰੰਟੀ ਹੋ, ਹਰ ਚੀਜ਼ ਦੀ ਗਰੰਟੀ। ਮਾੜੀ ਜਿਹੀ ਗਾੜੀ ਕੂਲੀ ਰੱਖ ਲਈ, 3.5 ਕਿਲੋ, ਪਰ ਗਾੜ ਹੋਊ ਫਿਰ ਵੀ।
ਲਓ ਜੀ, 3.5 ਕਿਲੋ ਗਾੜ, ਥੋੜੀ ਜਿਹੀ ਕੁਲੀ ਰੱਖਦੀ, ਬਾਕੀ ਹਿੱਕ ਹੁੱਕ ਬਹੁਤ ਪਤਲੀ ਆ, ਬਰੀਕੀਆਂ ਬਰੂਕੀਆਂ ਬਹੁਤ ਆ। ਤੇ ਨਾੜਾਂ ਦੇਖੋ, ਬਿਜਲੀ ਘਰ ਹੀ ਬਿਜਲੀ ਘਰ ਬਣਿਆ ਵੇਖੋ। ਲਓ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਸਿੰਗਲ ਹੱਡੀ ਆ ਗਈ। ਘੁਮਾ ਦੇ, ਘੁਮਾ ਦੇ ਬਾਈ ਓਏ। ਬਾਕੀ ਥਾਂ ਤੋਂ ਫਸਮਾ ਸਮੂ ਕੇ ਗੱਲਾਂ ਹੀ ਹੋਰ ਕਰਦੀ ਆ। ਤੇ ਬਾਕੀ ਤੁਹਾਨੂੰ ਇਧਰੋਂ ਦਿਖਾ ਦੇਣੇ, ਮਿਲਕ ਪੁਆਇੰਟ ਤੁਹਾਨੂੰ ਚੈੱਕ ਕਰਾ ਦੇਣੇ ਵੇਖੋ।
ਲੇਵਾ ਵਿਖਾ ਦੇ ਥੱਲੇ ਮਾਰ ਕੇ
ਘੁਮਾ ਦੇ।
ਤੇ ਕੱਦ ਫੁੱਲ ਜੇ, ਜਿਹਨੂੰ ਫੁੱਲ ਕਹਿੰਦੇ ਉਹ।
ਮੈਂ ਨਾ ਫੁੱਲ ਹਾਈਟ, ਫੁੱਲ ਸਾਈਜ਼ ਆ। ਬਾਕੀ ਜਾਣਦੇ ਜਾਣਦੇ ਜੋਬਨਾ ਜਾਣਦੇ ਤੇ। ਲਓ ਜੀ, ਬਿਲਕੁਲ ਸੋਹਣੀ ਸੁਨੱਖੀ, ਲੰਬੀ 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 ਤੇ ਵੇਖੋ ਜੀ, ਰੇਲ ਗੱਡੀ ਦੇ ਡੱਬੇ ਵਰਗੀ ਆ, ਬਹੁਤ ਹਾਈਟ ਹੂਟ ਬਹੁਤ ਆ।
ਲੇਵਾ ਵਿਖਾ ਲਓ ਭਾਜੀ, ਵੱਡੀ ਫੁੱਲ ਜੇ, ਜੋਬਨ ਲਾਗੇ ਖੜ ਕੇ ਦੱਸ ਦੇ ਵੀ ਕਿੰਨੀ ਝੋਟੀ।
ਲਓ ਜੀ, ਬਾਕੀ ਬਿਜਲੀ ਘਰ ਹੀ ਬਣਿਆ ਅਡਰ ਤੇ, ਕਿਉਂ ਜੋਬਨਾ?
ਹਾਂਜੀ।
ਵੇਖੋ ਜੀ, ਜੋਬਨ ਲਾਗੇ ਖਲੋਤਾ ਵਾ, ਨਹੀਂ ਦੀਦਾ, ਅੱਜ ਦੂਜੇ ਪਾਸੇ ਹੋਣੀ ਦਿਖੂਗਾ ਜੋਬਨ। ਤੇ ਦੁੱਧ ਜਿਹੜਾ ਤੁਹਾਨੂੰ।
ਇਹਦੀ ਝੋਟੀ ਦੀ ਤੁਹਾਨੂੰ ਡਿਟੇਲ ਦੱਸ ਦਿੰਦੇ ਆ ਵੀਰ ਜੀ, ਇਹ ਝੋਟੀ ਆਪਣੇ ਫਾਰਮ ਤੋਂ ਵੇਚੀ ਗਈ ਅੱਜ ਤੋਂ ਇੱਕ ਮਹੀਨਾ ਪਹਿਲਾਂ।
ਅੱਛਾ ਜੀ।
19.5 ਕਿਲੋ ਕੰਡੇ ਲਵਾ ਕੇ ਦੁੱਧ ਆਈ।
ਅੱਛਾ ਜੀ।
ਕੁਛ ਕਾਰਨਾਂ ਕਰਕੇ ਮਹੀਂ ਹੀ ਕੱਲ ਵਾਪਸ ਲੈਣ ਦੀ, ਇਹਨਾਂ ਕੋਲ ਪੈਸਿਆਂ ਦਾ ਕੋਈ ਮਸਲਾ ਸੀ।
ਅੱਛਾ ਜੀ।
ਤੁਹਾਨੂੰ ਪਤਾ ਜੇ ਹਰਿਆਣੇ ਮੈਂ ਜਾਣਾ, ਉਹਦੇ ਕਾਰਨ ਮਹੀਆਂ ਕੋਈ ਬੈਗ ਲਿਆਂਦੀਆਂ, ਠੀਕ ਨਹੀਂ ਗੱਲ?
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਝੋਟੀ ਬੜੀ ਚੰਗੀ ਆ, ਸੂਈ ਨੂੰ ਇਹਨੂੰ ਜਿਹੜੀ ਆ ਇੱਕ ਮਹੀਨਾ 5-10 ਦਿਨ ਹੋ ਗਏ, ਮਹੀਨਾ ਲਾ ਲੇ ਕੋਈ, 5 ਦਿਨ ਲਾ ਲੇ ਕੋਈ 10 ਦਿਨ ਲਾ ਲੇ, 40 ਕੁ ਦਿਨ ਦੀ ਮੰਨ ਕੇ ਜਦੋਂ ਸੂਈ ਸੂਈ ਲਾ ਲੇ। ਮੈਂ ਗੱਲ ਦੱਸਾਂਗਾ ਕਲੀਅਰ, ਇਹ ਸਾਫ ਸੁਥਰੀ ਗੱਲ ਕਰਾਂਗਾ ਮੈਂ, ਵਿਕੇ ਨਾ ਵਿਕੇ ਗੱਲ ਸਾਫ ਸੁਥਰੀ।
ਅੱਛਾ ਜੀ। ਕਲੀਅਰ ਨਹੀਂ, ਮੰਨਣ ਵਾਲੀ ਗੱਲ ਸਮਝੀ। ਮਜ਼ਾ ਮਜ਼ਾ ਗੱਲ ਸਾਫ ਸੁਥਰੀ ਦਾ ਵਾ।
ਘਰ ਜਾ ਕੇ ਵੀ ਕਹਦੇ ਵੀ ਯਾਰ ਤੁਸੀਂ ਮੈਨੂੰ 5 ਦਿਨਾਂ ਦੀ ਕਿਹਾ, 10 ਦੀ, 40 ਦਿਨਾਂ ਤੋਂ ਅੰਦਰ ਅੰਦਰ ਹੋਊਗੀ। ਵੀਡੀਓ ਕੱਢ ਕੇ ਵੇਖ ਲਿਆ ਆਪਣੀ ਨੈਟ ਤੇ, 40 ਦਿਨਾਂ ਤੋਂ ਅੰਦਰ ਅੰਦਰ ਹੋਊਗੀ।
ਹਾਂਜੀ ਹਾਂਜੀ।
ਲੇਵਾ ਕੇ ਦਿਖਾ ਦਿਓ ਝੋਟੀ ਦੇ ਦਰਸ਼ਨ ਕਰਾ ਦਿਓ ਫੇਰ।
ਲਓ ਜੀ, ਲੇਵਾ ਤੁਹਾਨੂੰ ਇੱਕ ਵਾਰੀ ਫੇਰ ਚੈੱਕ ਕਰਾ ਦਿੰਦੇ।
ਠੰਡੀ ਇੰਨੀ ਗਿਆ, ਸੀਲ ਇੰਨੀ ਗਿਆ ਵੀ ਅੰਤ ਹੀ ਕੋਈ ਨਹੀਂ।
ਲਓ ਜੀ, ਦੋਵਾਂ ਸਾਈਡਾਂ ਤੇ ਮਿਲਕ ਪੁਆਇੰਟ ਚੈੱਕ ਕਰੋ, ਬਿਜਲੀ ਘਰ ਹੀ।
ਮੈਂ ਨਾ ਇਹ ਡੰਗ ਦੀ ਆ, ਕੋਈ ਨੂੰ ਪਸਮਾ ਨਹੀਂ ਲੱਗਾ ਕੋਈ।
ਲਓ ਜੀ, ਪੈਪ ਵੇਖੋ, ਦੋ ਦੇ ਲੱਗਾ ਜੋ ਵੇਖੋ।
ਤੇ 3.5 ਕਿਲੋ ਕੱਲਾ ਗਾੜ ਦੇ ਕੰਡੇ ਤੇ ਰੱਖ ਲਈ ਚੋਗੇ।
ਬਾਕੀ ਲਓ ਜੀ, 3.5 ਕਿਲੋ ਗਾੜ ਆ, 17 ਕਿਲੋ ਨੈਟ ਤਿਆਰ ਦੁੱਧ ਜੇ।
ਯਾਰ ਤਿਆਰ ਦੋ ਡੰਗ, ਤਿੰਨ ਚਾਰ ਡੰਗ ਚੋਏ, ਇੱਥੇ ਰਹਿਣ ਸਹਿਣ ਦੀ ਸੁਵਿਧਾ ਪੂਰੀ ਹੈ।
ਰਹਿਣ ਬਹਿਣ ਦੀ ਸੁਵਿਧਾ ਪੂਰੀ ਤੇ ਸਰਪੰਚ ਨਿਗਾਹ ਭਾ ਨਿਗਾਹ ਜਿਹਾ ਕਰਦੇ ਜਿਹੜੇ ਛੁਰਲੀਆਂ ਹੀ ਉੱਡ ਜਾਣ।
ਭਾਅ ਬਿਲਕੁਲ ਜਾਇਜ਼ ਦੇ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰੀਏ, ਇਹ ਵੀ ਡੇਢ ਦੀ ਦੇ ਦੇਣੀ ਹੈ, ਦੇ ਦੇਣੀ ਆ।
ਡੇਢ ਦੀ।
ਬੱਚਾ ਚੁੰਗਲੇ ਪੁੱਤ ਪਰੇ
ਲਓ ਜੀ, 20 ਕਿਲੋ ਵਾਲੀ ਡੇਢ ਦੀ ਨਹੀਂ ਮਿਲਦੀ। ਲਓ ਜੀ, ਮਿਲੋ।
ਦੇ ਦੇਣੀ ਆ, ਬਸ ਮਾਲ ਹੀ ਤਾਂ ਦੱਸਣ ਡਿਆ ਵੀ ਇਹ ਮਾਰਿਆ ਹੀ ਆ ਕੰਮ, ਬਸ ਜਾਨ ਜਾਨ ਦੇਣੀ, ਉਹ ਨਵਾਂ ਮਾਲ ਚੁਕਾ ਲਿਆਉਣਾ ਬਸ।
ਅੱਛਾ ਜੀ।
ਤੇ ਦੁੱਧ ਜਿਹੜਾ ਕਹਿ ਤਾ ਦੋ ਡੰਗ ਚੋਲੇ ਨੇ, ਤਸੱਲੀ ਕਰ ਲੈ।
ਦੋ ਡੰਗ ਤਸੱਲੀ ਕਰ ਲਈ ਕੋਈ।
40 ਦਿਨਾਂ ਦੀ ਸੂਈ, ਮਾੜੀ ਮੋਟੀ ਕੂਲੀ ਆ, ਬਾਹਲੀ ਨਹੀਂ ਹੈਗੀ।
ਅੱਛਾ ਜੀ।
ਦੁੱਧ 3.5 ਗਾੜ ਦੀ, ਉਹ ਮੂੰਹ ਛਿੱਕ ਦੇ ਕੰਨੀਆਂ ਦੇ ਦੰਦ ਜਿਹੜੇ ਭੰਨਣੇ ਆ, ਭੰਨਣੇ ਆ।
ਭੰਨਣੇ ਵਾਲੇ।
ਵੱਡੀ ਦਾ ਅੰਤ ਕੋਈ ਨਹੀਂ ਏ।
ਲਓ ਜੀ, ਫੁੱਲ ਸਾਈਜ਼ ਨੂੰ ਕਹਿੰਦੇ ਆ, 1.5 ਲੱਖ ਦੀ।
1.5 ਲੱਖ ਦੀ ਨਹੀਂ ਮਿਲਦੀ 20 ਕਿਲੋ ਵਾਲੀ ਜੀ। ਤੇ ਜੇ
ਇਹ ਵੀ ਤਾਂ ਮਿਲਦੀ ਹੈ, ਇਹਨੂੰ ਸੂਈ ਨੂੰ ਮਹੀਨਾ ਹੋ ਗਿਆ।
ਅੱਛਾ ਜੀ।
ਜੇ ਨਾ ਇਹ ਆਪਣੇ ਆਪਣੇ ਚੈਨਲ ਤੇ ਝੋਟੀ ਜਿਹੜੀ ਵੇਚ ਕੇ ਗਈ ਹੈ 2,45,000 ਰੁਪਏ।
ਲਓ ਜੀ, 2.45।
ਅੱਜ ਤੋਂ ਇੱਕ ਮਹੀਨਾ ਪਹਿਲਾਂ ਕੱਢ ਕੇ ਵੇਚ ਲਓ।
ਇੱਕ ਮਹੀਨਾ ਪਹਿਲਾਂ ਕੱਢ ਕੇ ਵੇਖ ਲਓ, 2.45 ਦੀ ਸੇਲ ਹੋ ਕੇ ਗਈ ਤੇ ਅੱਜ ਡਿਮਾਂਡਾਂ ਜਿਹੜੀਆਂ ਫੇਰ ਪੂਰੀਆਂ ਹੋ ਗਈਆਂ।
ਸੇਲ ਹੋ ਗਈ।
ਅੱਜ ਵੱਛੀਆਂ ਵੀ ਤੁਹਾਨੂੰ ਚੈੱਕ ਕਰਾ ਕਰਾ ਦੇ ਲੱਗੇ ਆ। ਆਹ ਆ ਗਈ ਸਰਪੰਚ ਜੀ, ਇਹ ਗੱਭਣ ਸਰਪੰਚ ਜੀ?
ਗੱਬਣ ਵੱਛੀ, ਦੂਜਾ ਸੂਆ, ਕੰਨੀਆਂ ਦੇ ਦੰਦ ਖੜੇ ਇਹਦੇ ਵੱਛੀ ਦੇ।
ਹਾਂਜੀ। ਲਓ ਜੀ, ਕੰਨੀਆਂ ਦੇ ਦੰਦ ਖੜੇ ਆ।
ਤੇ ਵੱਛੀ ਦਾ ਲੇਵਾ ਅਜੇ ਵੱਛੀ ਨੂੰ ਕੋਈ ਸੂਣ ਦਾ ਨਹੀਂ ਪਤਾ।
ਨਹੀਂ ਪਤਾ।
ਆਹ ਢਿੱਲਾਂ ਢਿੱਲਾਂ ਵੱਛੀ ਸਾਰੀਆਂ ਕੱਢਣੀਆਂ ਅਜੇ ਜਿੰਨੀਆਂ ਗਿਆ ਸਭ ਆ ਗਿਆ।
ਲਓ ਜੀ, 30 ਤੋਂ ਪਲੱਸ ਚੱਲਣ ਵਾਲੀ।
ਐ ਫਿਕਸ ਲੇਵੇ ਦੀ ਆ, ਕੋਈ ਢਿੱਲੜ ਲੇਵੇ ਦੀ ਨਹੀਂ ਹੈਗੀ ਵੀ ਐਵੇਂ ਢਿੱਲੜ ਜਿਹਾ ਲੇਵਾ ਲਈ ਫਿਰਦੀਆਂ ਵਾ।
ਸਹੀ ਗੱਲ ਹੈ ਜੀ।
ਫਿਕਸ ਲੇਵੇ ਦੀ ਆ ਵੱਛੀ ਸਾਰੀ, ਠੰਡੀ ਇੰਨੀ ਕਾ ਲਓ।
ਲਓ ਜੀ, ਬਾਕੀ ਸੋਹਣੀ ਸੁਨੱਖੀ।
ਇਹ ਨੋਕ ਵਾਲਾ ਥਣ ਵੇਖੋ, ਮਹੀਂ ਵਾਲਾ ਥਣ ਲੱਗਾ।
ਲਓ ਜੀ, ਮਈਆਂ ਵਾਲਾ ਥਣ ਲੱਗਾ ਬਾਕੀ।
ਆ ਸਾਰੀ ਵੱਛੀ ਢਿੱਲ ਕੱਢ ਕੇ ਜਾਂ ਮੂਤੀ ਕੱਢ ਕੇ ਜਾਂ ਇਦਾਂ ਕਰਨਾ ਜਿੱਦਾਂ ਜਰਮਨ ਦੀਆਂ ਗਾਵਾਂ ਨਹੀਂ ਤੁਰਦੀਆਂ, ਐਵੇਂ ਲੇਵਾ ਦਾ ਕੱਦ ਵਿਖਾ ਦਿਓ।
ਹਾਂਜੀ ਹਾਂਜੀ ਹਾਂਜੀ।
ਕੋਈ ਛੋਟੀਆਂ ਛੋਟੀਆਂ ਵੱਛੀਆਂ ਨਹੀਂ ਹੈਗੀਆਂ ਬੱਚੀਆਂ ਜੀਆਂ, ਮਈਆਂ ਜਿੱਡੀਆਂ, ਮਹੀਂ ਲਾ ਕੇ ਕੈਮਰਾ ਮਾਰ ਕੇ ਵਿਖਾ ਲਓ, ਮਹੀਂ ਜਿੱਡੀ ਓਡੀਆਂ ਵਾਲੀਆਂ ਵੱਛੀਆਂ।
ਕੱਦ ਫੁੱਲ, ਪੂਰੇ ਫੁੱਲ ਸਾਈਜ਼, ਫੁੱਲ ਢਾਂਚਾ। ਲਓ ਜੀ, ਮਈਆਂ ਦੇ ਆਰ ਪਾਰ ਦੀ ਬਾਜੀ ਹੈ ਵੱਛੀਆਂ ਵੀ। ਜੇ ਗੱਲ ਜੇ ਸਰਪੰਚ ਨਹੀਂ ਮਈਆਂ ਵਾਲੇ ਪਾਸੇ ਹੋ ਜਾਂਦੇ ਆ ਤੇ ਮਹੀਂ ਵੀ ਟੌਪ ਤੋਂ ਟੌਪ, ਤੇ ਜੇ ਗਾਈਆਂ ਵਾਲੇ ਪਾਸੇ ਹੋ ਜਾਂਦੇ ਤੇ ਗਾਈ ਵੀ ਟੌਪ ਤੋਂ ਟੌਪ।
ਮੈਂ ਨਾ ਲੰਮੀਆਂ ਵੇਖ ਲਓ, ਕੱਦ ਵੇਖ ਲਓ ਵੱਛੀਆਂ ਦੇ, ਹਾਈਟਾਂ ਕਰਾ ਦੇ ਜੋਬਨ ਦਰਸ਼ਨ ਦੇ।
ਘੁਮਾ ਦੇ ਜੋਬਣਾ ਫਿਰ ਇਹਨੂੰ ਅੱਜ ਤੋੜ ਕੇ ਵਿਖਾ ਦੇ ਫਿਰ ਅੱਜ। ਲਓ ਜੀ, ਦਰਸ਼ਨ ਕਰੋ 35 ਕਿਲੋ ਵਾਲੀ ਵੱਛੀ ਦੇ। ਨਹੀਂ ਜੰਮਦੀਆਂ ਜੀ। ਬਾਕੀ ਗੱਲ ਇਹ ਆ ਵੀ ਆਣ ਕੇ ਤਸੱਲੀ ਕਰੋ ਆਣ ਕੇ। ਤੁਹਾਨੂੰ ਬਾਰ-ਬਾਰ ਇਹੋ ਕਹਿੰਦੇ ਆ ਵੀ ਤਸੱਲੀ ਤੁਹਾਡਾ ਕਰਨ ਫਰਜ਼ ਆ ਕਰਨ ਦਾ। ਬਾਕੀ ਮਿਲਕ ਬਣ।
ਬੂਥੀ ਵਿਖਾ ਵੱਛੀ ਦੀ,
ਲਓ ਜੀ, ਦੇਖੋ ਜੀ, ਸੋਹਣੀ ਸੁਨੱਖੀ, ਠੰਡੀ
ਠੰਡੀ ਇੰਨੀ
ਵਾਈ ਕਾਕਾ।
ਠੰਡੀ ਸੀ। ਹਾਂ ਬਿਲਕੁਲ।
ਹਾਂਜੀ।
ਲਓ ਜੀ, ਤੋਰ ਦੇ ਫਿਰ ਕਾ ਦਾ।
ਅਜੇ ਵੱਛੀ ਕੱਲ੍ਹ ਹੀ ਫਾਰਮ ਆਪਣੇ ਲਈ, ਇਹ ਵੱਛੀ ਨੇ ਜੀ ਨਹੀਂ ਲਾਇਆ, ਇਹ ਜੀ ਲਾ ਕੇ ਵੱਛੀ ਕੋਈ ਹੋਰ ਹੀ ਵੱਛੀ ਬਣ ਜੂਗੀ।
ਲਓ ਜੀ, ਥਣ ਕੁਆਲਿਟੀ ਚੈੱਕ ਕਰੇ, ਨਾੜਾ ਨੂੜਾ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ ਤੇ ਵੱਛੀ ਜਿਹੜੀ ਬਿਲਕੁਲ ਜਿਹੜੇ ਡੱਬ ਘੱਟ ਘੱਟ ਲੱਗੇ ਆ ਵੱਛੀ ਨੂੰ ਤੇ 35 ਤੋਂ ਪਲੱਸ ਚੱਲਣ ਵਾਲੀ ਆ। ਬਾਕੀ ਜਦੋਂ ਪੂਰੀ ਫੁੱਲ ਤਿਆਰ ਹੋਈ ਤੇ ਤੁਰਨਾ ਵੀ ਵੱਛੀ ਕੋ ਔਖਾ ਹੋ ਜਾਊਗਾ।
ਇੱਥੇ ਖਲਾ ਦੇ ਵੱਛੀ, ਵੱਛੀ ਥੱਲੇ ਨੋਕ ਵਾਲਾ ਥਣ ਲੱਗਾ ਵੱਛੀ ਦਾ, ਚੈੱਕ ਕਰਾ ਦਿਓ।
ਲਓ ਜੀ, ਲੈ ਜੋ ਨਾ ਬਹਿ ਬੂ ਕੇ ਦਿਖਾ ਦਿਆ ਕਰੀ ਮੇਰਾ ਵੀਰ।
ਸੂਣ ਦਾ ਇਹ ਵੱਛੀ ਨੂੰ ਕੋਈ ਪਤਾ ਨਹੀਂ, ਛੱਡ ਕੇ ਥੱਲੇ ਬਜਾ, ਵੱਛੀ ਨੂੰ ਸੂਣ ਦਾ ਕੋਈ ਪਤਾ ਨਹੀਂ ਹੈਗਾ ਵੱਛੀ ਭਾਵੇਂ ਮਰੀ।
ਲੈ ਜੀ, ਲਓ ਜੀ, ਆਹ ਚੀਜ਼ਾਂ ਬਸ ਆਹ ਚੀਜ਼ਾਂ ਫਾਰਮ ਤੇ ਮਿਲਦੀਆਂ ਜਾਂ ਆਪਣੇ ਸਰਪੰਚ ਫਾਰਮ ਤੇ। ਜੇ ਵੱਛੀਆਂ ਵਾਲੇ ਪਾਸੇ ਯਾਰ ਬਿਲਕੁਲ ਐ ਦੇਖੋ ਜੀ ਥਣ ਦੀ ਕੁਆਲਿਟੀ।
ਮੈਂ ਨਾ ਫਿਕਸ ਲੇਵੇ ਦੀ ਵੀ ਢਿੱਲੇ ਅਡਰ ਦੀ ਨਹੀਂ ਹੈਗੀ ਜੀ, ਅਡਰ ਵੀ ਜਿਹੜਾ ਇੱਥੇ ਇਹਨਾਂ ਨਾਲ ਚਲੂਗੀ, ਇੱਥੇ ਆਣ ਕੇ ਲੇਵੇ ਤੇ ਦਰਸ਼ਨ ਕਰਾਊਗੀ ਵੱਛੀ ਵੀ ਆ ਕੋਈ ਚੀਜ਼ ਆ ਸਪੈਸ਼ਲ ਹੀ ਆ ਵੀ ਸਪੈਸ਼ਲ ਤੇ ਵੱਡੀ ਫੁੱਲ।
ਮੈਂ ਨਾ ਦੇਖੋ ਜੀ, ਇੱਥੇ ਜਾ ਘਰੇ ਕੋਈ ਆਣ ਕੇ। ਲਓ ਜੀ, ਬਾਕੀ ਚਾਰ ਚਫੇਰਾ ਤੁਹਾਨੂੰ ਚੈੱਕ ਕਰਾਤਾ। ਲਾਇਆ ਜੋ ਆਪਣਾ ਬਿਲਕੁਲ ਸੀਲ ਠੰਡੀ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਜਾਂਦੇ ਜਾਂਦੇ ਬਾਈ। ਬਾਕੀ ਜਿੱਦਣ ਪੂਰੀ ਚਲੋ ਮਹਾਰਾਜ ਦੀ ਕਿਰਪਾ ਨਾਲ ਫੁੱਲ ਤਿਆਰ ਹੋਣੀ ਆ, ਤੁਰਨਾ ਵੀ ਜਿਹੜਾ ਔਖਾ ਹੋ ਜਾਊਗਾ। ਤੇ ਦੁੱਧ ਦਾ ਸਰਪੰਚ ਕੀ ਮਤਲਬ ਪਿੱਛੋਂ ਡਿਮਾਂਡ ਆਈ ਆ?
ਦੁੱਧ ਜੀ ਉਹਨਾਂ ਨੇ ਦੱਸਿਆ ਵੀ ਇਹਦਾ ਪਹਿਲੇ ਸੂਏ ਵੱਛੀ ਇਹਦਾ ਦੁੱਧ ਆ ਨਾ 25 ਕਿਲੋ ਵੱਛੀ ਦੁੱਧ ਭਰਾਇਆ, 25 ਕਿਲੋ।
ਹਾਂਜੀ, 25 ਕਿਲੋ, ਮਤਲਬ 30 ਤੋਂ ਪਲੱਸ ਹੀ ਚੱਲੂਗੀ।
ਤੇ ਐਰਕਾ ਵੇਖੋ ਅਸੀਂ 40 ਨਹੀਂ ਕਹਿਣਾ, 35 ਨਹੀਂ ਕਹਿਣਾ, 25 ਕਿਲੋ ਭਰਾਇਆ, ਕੋਈ 27 28 ਭਾਵੇਂ 30 ਦੀ ਪਲੱਸ ਕਰਕੇ ਲੈ ਜੇ।
ਹਾਂਜੀ ਹਾਂਜੀ, 30 ਦੀ ਪਲੱਸ ਕਰਕੇ ਲੈ ਜਾਓ। ਸਹੀ ਗੱਲ।
ਉਹ ਆਪਣੀ ਵੀ ਆਪਣੀ ਜਿਹਨੇ ਵੀਰਾਂ ਭਰਾਵਾਂ ਲੈਣੀ ਆਪਣੀ ਸਮਝ ਨਾਲ ਵੇਲਣੀ, ਰਹੂਗੀ 25 ਤੋਂ ਪਲੱਸ।
ਹਾਂਜੀ,
ਜੇ ਕੋਈ ਸੇਵਾ ਵਾਲਾ ਟੱਕਰ ਗਿਆ ਫਿਰ 30 ਤੋਂ ਪਲੱਸ ਹੋਣੀ, ਰਹੂ ਹੁਣ 25 ਤੋਂ ਪਲੱਸ, 25 ਤੋਂ ਪਲੱਸ।
25 ਤੋਂ ਪਲੱਸ।
ਵੱਛੀ ਬੜੀ ਵੱਡੀ ਆ, ਵੇਖੋ ਜਾਤ ਕੁਆਲਿਟੀ ਹੈ ਤੇ 30 32 ਕਿਲੋ ਵਾਲੀ ਆ, ਪਰ ਅਸੀਂ ਘੱਟ ਹੀ ਕਹਿ ਕੇ ਤੋਰਨਾ, ਕਿਸੇ ਵੇਲੇ ਸੇਵਾ ਨਹੀਂ ਹੁੰਦੀ, ਕਈ ਗੱਲਾਂ ਬਾਤਾਂ ਹੋ ਜਾਂਦੀਆਂ।
ਹਾਂਜੀ,
ਆ ਕੁੱਤਾ ਜਿਹਾ ਭਾ ਪਰੇ ਖੜ ਜਾ ਵਿੱਚ
30 ਤੋਂ ਪਲੱਸ ਚੱਲੂਗੀ ਐਤਕਾਂ।
ਹਾਂ, 30 ਤੋਂ ਪਲੱਸ ਚੱਲੂਗੀ ਇਹ।
ਤੇ ਫਿਰ ਮੁੱਲ?
ਮੁੱਲ ਜਿਹੜਾ ਵੱਛੀ ਦੇਣ ਲੈਣੀ ਹੈ ਨਾ, ਮੁੱਲ ਭਾਵੇਂ ਜਿੰਨਾ ਮਰਜ਼ੀ 90 95 ਕਰਾ ਲਈਏ, ਵੱਛੀ ਜਾਨ ਵਾਲੀ ਗੱਲ ਕਰੀਏ ਜਿਹੜੀ ਜੱਸ ਨੂੰ ਹੀ ਕਰਨੀ, 85,000 ਦੀ ਵੱਛੀ ਦੇ ਦਾਂਗੇ ਬਸ ਟਾੜਾ ਪਿੰਡ।
ਹਾਂਜੀ ਹਾਂਜੀ। ਲਓ ਜੀ, 85,000 ਦੀ ਫੁੱਲ ਸਾਈਜ਼, 85,000 ਦੀ ਵੱਛੀ ਨਹੀਂ ਲੱਭਣੀ 30 ਤੋਂ ਪਲੱਸ ਚੱਲਣ ਵਾਲੀ।
ਵੱਡੀ ਫੁੱਲ ਜੇ ਵੱਡੀ ਜਿਹੜਾ ਅੰਤਰ ਨਾ ਵੇ ਫੁੱਲ ਸਾਈਜ਼ 30 ਕਿਲੋ ਪਲੱਸ ਵਾਲੀ।
ਤੇ ਅੱਗੇ ਆ ਗਈ ਜੀ।
ਇਹ ਵੀ ਸੁਪਰ ਸਟਾਰ ਇਹਦਾ।
ਲਓ ਜੀ, ਵੇਖੋ ਜੀ,
ਗਲਤੀ ਹੋ ਗਈ ਗਲਤੀ।
ਵੱਛੀ ਆ ਗਈ ਟੌਪਰ,
ਦੂਜਾ ਸੂਆ ਵੱਛੀ, 3 ਦਿਨ ਦੀ ਸੂਈ, ਬੌਲੇ ਜਿਹਾ ਵੱਛੀ, ਬੌਲਿਓ ਖਾਲੀ ਹੋਈ ਹੈ ਜੀ।
ਸੂਈ ਸਵਾਈ, ਬੋਲਿਓ ਖਾਲੀ ਹੋਈ ਆ। ਤੇ ਬਾਕੀ ਵੱਛੀ ਦੇਖੋ, ਚੈੱਕ ਕਰੇ ਕੋਈ ਆਣ ਕੇ, ਕੁਆਲਿਟੀ ਵੇਖੋ ਜੀ, ਕੁਆਲਿਟੀ।
ਇਹਦੇ ਮੂੰਹ ਕੁਆਲਿਟੀ ਵੀ ਖਾ ਲੈ ਵੱਛੀ ਦੀ, ਬਰੀਡ ਵਿਖਾ ਦੇ ਵੱਛੀ ਦੀ।
ਲਓ ਜੀ, ਕੁਆਲਿਟੀ ਚੈੱਕ ਕਰੇ ਕੋਈ, ਬਿਲਕੁਲ ਐ ਵੇਖੋ ਜੀ, ਡੱਬ ਵੀ ਘੱਟ ਘੱਟ ਲੱਗੇ, ਸੋਹਣੀ ਸੁਨੱਖੀ ਇੰਪੋਰਟਡ ਦੀ। ਤੇ ਮਗਰ ਕੀ ਆ ਗਿਆ ਜੋ ਦੇ?
ਐਸੀ।
ਵੱਛੀ, ਵਛਾ।
ਹਾਂ। ਹਾਂਜੀ।
ਚਲੋ ਤੋਰ ਤੋਰ ਮੇਰਾ ਵੀਰ, ਵਛਾ ਆ ਗਿਆ ਜੀ ਮਗਰ। ਬਾਕੀ ਥਾਂ ਥੂੰ ਦੀ ਕੁਆਲਿਟੀ ਚੈੱਕ ਕਰੇ, ਵੇਖੋ ਜੀ, ਬਿਲਕੁਲ ਚਵਾਪ ਸਮਾ ਦੀ ਬਿਲਕੁਲ ਓਕੇ ਹੋ ਗਈ। ਤੇ ਹਲੇ ਬੋਲੇ ਤੇ, ਬੋਲੇ ਤੇ। ਲਓ ਜੀ, ਹਲੇ ਬੋਲੇ ਤੇ ਆ। ਪੁੱਛਣੇ ਸਰਪੰਚ ਉਹਨਾਂ ਨੂੰ ਕਿੰਨਾ ਬੋਲਾ ਵਾ, ਕਿੰਨਾ ਦੁੱਧ ਦਊਗੀ। ਬਾਕੀ ਚੈੱਕ ਕਰ ਸਕਦਾ ਕੋਈ ਆਰਡਰ ਉਡਰ।
ਇਹ ਬੋਲੇ ਖਾਲੀ ਸਾਫ ਕੀਤੀ ਵੱਛੀ ਜਮਾ ਜੇ, ਜਮਾ ਸਾਫ ਕੀਤੀ ਆ,
ਅੱਜ ਕਰਤੀ ਹੈ ਸਾਫ। ਲਓ ਜੀ, ਅੱਜ ਸ਼ਾਮਾਂ ਦੀ ਜਿਹੜੀ ਪਹਿਲੀ ਚਵਾਈ ਹੋਈ, ਸਟਾਰਟਿੰਗ ਕਿੱਥੋਂ ਕਿੰਨਾ ਚੁੱਕਦੀ ਆ।
ਪਹਿਲੀ ਚਵਾਈ ਹੋਊਗੀ।
ਤੇ ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ, ਥਾਂ ਥੂੰ ਦੀ ਕੁਆਲਿਟੀ ਚੈੱਕ ਕਰੇ ਗੁਲਾਬੀ, ਵੇਖੋ ਜੀ।
ਬਾਕੀ ਹੁਣ ਵੱਛੀ ਜਿਹੜੀ 11 12 ਕਿਲੋ ਮੰਨ ਕੇ ਲੈ ਲੇ।
ਅੱਛਾ ਜੀ,
ਬਾਕੀ ਤਾਂ ਅੱਗੇ ਸੇਵਾ ਨੇ ਵੀਰਾਂ ਨੂੰ ਪਤਾ ਵੀ ਵੱਛੀ ਨੇ ਦੁੱਧ ਕਿੰਨਾ ਦੇਣਾ ਕੀ ਸਾਰਾ। ਸ਼ਕਲ ਵੇਖ ਲਓ, ਅਗਲ ਵੇਖ ਲਓ ਇਹਦੀ, ਤੇ ਥਣ ਕੁਆਲਿਟੀ ਵੀ ਖਰਾ, ਦੁੱਧ ਵਾਲੀ ਵੱਛੀ ਆ।
ਹਾਂਜੀ ਹਾਂਜੀ। ਲਓ ਜੀ,
ਦੁੱਧ ਆਰਾਮ ਨਾਲ ਵੱਛੀ 20 22 25 ਦੇ ਲਾਗੇ ਜਾ ਕੇ ਭਰਾਈ ਜਾਊਗੀ, 20 22 ਦੇ ਰਮਾਨ ਨਾਲ ਭਰਾਈ ਜਾਊਗੀ ਨਾ।
ਲਓ ਜੀ, ਬਾਕੀ ਆਰਡਰ ਆਰਡਰ ਬਿਲਕੁਲ ਐ ਫਿਟਿੰਗ ਵਾਲਾ, ਫਾੜੀ ਵਾਲਾ ਆਰਡਰ ਆ।
ਫਿਟਿੰਗ ਵਾਲਾ, ਫਿਟਿੰਗ ਵਾਲਾ ਟੁੱਟਵਾ ਲੈਵਾ ਨਹੀਂ ਲੈਂਦੇ ਆਪਾਂ ਜੀ ਕੋਈ।
ਤੇ ਬਾਕੀ ਬੱਚਾ ਮਗਰ ਆ। ਤੇ ਹਾਂਜੀ ਹਾਂਜੀ, ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਨੇ।
ਅੰਚਲ ਵਿਖਾ ਲਓ ਇਹ ਥੱਲੇ ਲੇਵਾ ਵਿਖਾ ਲਓ, ਨਾੜਾਂ ਵਿਖਾ ਲਓ।
ਲਓ ਜੀ, ਵੇਖੋ ਜੀ, ਗੁਲਾਬੀ ਥਣ, ਗੁਲਾਬੀ ਥਣ ਵਾਲੀ ਵੱਛੀ ਆ ਗਈ ਆ। ਤੇ ਅੱਗੇ ਤੁਹਾਨੂੰ ਇੱਕ ਵੱਡੀ ਵੀ ਦਿਖਾਉਂਦੇ ਆ ਸਰਪੰਚ ਜੀ।
ਤਾਜੀ ਸੂਈ ਆ ਬਿਲਕੁਲ ਵੱਛੀ ਏ, ਬਿਲਕੁਲ ਤਾਜੀ ਸੂਈ ਜਿਹੜੀ ਬੌਲੇ ਗੱਲ ਆ।
ਹਾਂਜੀ,
ਅੱਜ ਇਹਨੂੰ 11 12 ਕਿਲੋ ਬੋਲਾ ਮੰਨ ਕੇ ਲੈ ਲੇ, ਪਰ ਜ਼ਿਆਦਾ ਨਹੀਂ ਕਹਿਣਾ, ਕਹਿਣ ਨੂੰ ਕੀ ਕਹਿਣ ਨੂੰ ਭਾਈ 20 22 ਗਈ ਜੀ।
11-12 ਕਿਲੋ ਮੰਨ ਕੇ ਲੈ ਲੈ। ਹਾਂਜੀ,
ਆਰਡਰ ਵੇਖ ਕੇ ਨਹੀਂ ਕਹਿਣਾ, 11 12 ਕਿਲੋ ਮੰਨ ਕੇ ਲੈ ਲੇ।
ਬਸ ਜਿੰਨਾ ਹੈਗਾ ਓਨਾ ਹੀ ਕਹਿਣਾ ਵਾ।
20 ਤੋਂ ਪਲੱਸ ਵੱਛੀ ਭਰੂਗੀ, ਪਰ ਅੱਜ ਨਹੀਂ, ਇੱਕ ਹਫ਼ਤੇ ਬਾਅਦ, ਕਿਉਂਕਿ ਜਿਹੜਾ ਕੋਈ ਜਾਨਵਰ ਸੂੰਦਾ, ਗਾਈ ਸੂੰਦੀ, ਮੱਝ ਸੂੰਦੀ, ਉਹ ਹਫ਼ਤਾ 10 ਦਿਨ ਦੁੱਧ ਤੇ ਆਉਣ ਲੱਗਿਆ ਲੈ ਜਾਂਦੀ।
ਇੱਕ ਹਫ਼ਤੇ ਬਾਅਦ ਲੈ ਜਾਂਦੀ ਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਸਰਪੰਚ ਜੀ?
ਮੁੱਲ ਜਿੰਨਾ ਮਰਜ਼ੀ ਵੱਛੀ ਦਾ ਕਰੀਏ ਇਹਦਾ, ਇਹ ਵੱਛੀ 75,000 ਹੀ ਦੇ ਦਾਂਗੇ ਜੱਸ ਨੂੰ, 75 ਦੀ।
ਹਾਂਜੀ, 75 ਦੀ
ਇਹਨੇ ਕਿਹਾ ਵੇ ਮੁੱਲ ਜਿੰਨਾ ਮਰਜ਼ੀ 80 85 ਕਰੀਏ, 75,000 ਦੇਣਾ, ਪਰ ਵੱਛੀ ਨਹੀਂ ਮਿਲਣੀ। ਬ੍ਰਾਂਡ ਆ ਇੱਕ, ਇੱਕ ਬ੍ਰਾਂਡ ਜਿਹਨੂੰ ਬ੍ਰਾਂਡ 75,000 ਦੀ ਆ।
ਨਹੀਂ ਮਿਲਣੀ ਸਰਪੰਚ ਜੀ, ਫਿਕਸ ਰੇਟ 75,000 ਦੀ। ਤੇ ਅੱਗੇ ਆ ਗਈ, ਲਓ ਜੀ, ਅੱਗੇ ਆ ਗਈ ਜੋਬਨ ਜੀ, ਦੇਖੋਗੇ ਇਧਰੋਂ ਤਾਂ ਨਹੀਂ ਮਾੜਾ ਜਿਹਾ ਨਹੀਂ ਦੀਦਾ ਜੋਬਨ।
ਇਹ ਸੁਪਰਸਟਾਰ ਚੈਂਪੀਅਨ ਹੀ ਹੈ। ਲਾਗੇ ਖਲੋ ਗਏ ਜੋਬਨ ਤੋਂ ਵੱਡੀ ਵੱਛੀ ਆ।
ਵੇਖੋ ਜੀ, ਜੋਬਨ ਦਾ ਸਿਰਫ ਪਰਨਾ ਦੀਦਾ ਉਤੋਂ, ਬਾਕੀ ਜੋਬਨ ਨਹੀਂ ਦੀਦਾ ਕਿ ਕਿੱਥੇ ਖਲੋਤਾ। ਫੁੱਲ ਸਾਈਜ਼ ਜਿਹਨੂੰ ਕਹਿੰਦੇ ਆ। ਬਾਕੀ ਗੁਲਾਬੀ ਥਣ।
ਇਹ ਤਈ ਮਹੀਂ ਲੈ ਲਈ ਕਿਸੇ ਨੇ 2.5 ਲੱਖ ਵਾਲੀ, ਤਈ ਵੱਛੀ ਲੈ ਲਈ
ਲਓ ਜੀ, 2.5 ਲੱਖ ਲਈ ਜਾਂ ਮਹੀਂ ਲੈ ਲਈ ਤੇ ਜਾਂ ਵੱਛੀ ਲੈ ਲਈ।
ਵੱਛੀ ਲੈ ਲਈ।
ਬਾਕੀ ਅਡਰ ਦੀ ਕੁਆਲਿਟੀ ਬਿਲਕੁਲ ਫਿਟਿੰਗ ਵਾਲਾ ਅਡਰ ਆ ਗਿਆ, ਫਾੜੀ ਵਾਲਾ ਅਡਰ ਆ ਗਿਆ, ਦੇਖੋ ਜੀ।
ਵੀਰ ਜੀ ਅਡਰ ਲੈਣਾ ਫਿਟਿੰਗ ਵਾਲਾ, ਉਹ ਨਹੀਂ ਲੈਣਾ ਵੀ ਇਦਾਂ ਦਾ ਲੇਵੇ ਤੁਰੇ ਫਿਰ ਟੁੱਟਵੇਂ ਜੇ ਠਾਣ ਤੁਰੇ, ਉਹਨੇ ਨਹੀਂ ਦੁੱਧ ਦੇਣਾ, ਲੇਵਾ ਫਿਕਸ ਨੇ ਦੁੱਧ ਦੇਣਾ।
ਤੋਰ ਦੇ, ਤੋਰ ਦੇ ਜੋਬਨਾ, ਤੋਰ ਦੇ ਵੱਛੀ।
ਤੋਰ ਵੱਛੀ
ਲਓ ਜੀ, ਫਿਕਸ ਅਡਰ ਜਿਹਨੂੰ ਫਿਕਸ ਕਹਿੰਦੇ ਆ।
ਇਹ ਵੱਛੀ 3 ਦਿਨ ਦੀ ਸੂਈ ਆ, ਇਹਨੂੰ ਅਜੇ ਭਲਾ ਭਲਾ ਜੇ ਮਾੜੀ ਮੋਟੀ ਵੱਛੀ। ਅੱਜ ਥੱਲੇ 20 ਕਿਲੋ ਬੋਲਾ ਹੋਊ ਵੱਛੀ ਥੱਲੇ,
ਹਾਂਜੀ, 20 ਕਿਲੋ ਬਿਲਕੁਲ ਤਿਆਰ ਬੋਲਾ। ਵੇਖੋ ਜੀ, ਫੁੱਲ ਸਾਈਜ਼ ਆਉਂਦੇ ਜੋਬਨਾ, ਫੁੱਲ ਫੁੱਲ ਹਾਈਟ।
ਬੋਲਾ ਬੋਲਾ ਦੂਜਾ ਸੂਆ ਇਹ ਵਿਖਾ ਲਓ, ਕਰਾ ਲਓ ਦਰਸ਼ਨ।
ਕਰੋ ਮੇਰੇ ਮੋਢੇ ਮੋਢੇ ਜਿੱਡੀ ਆ।
ਮੰਨਣ ਵਾਲੀ ਗੱਲ, ਮੰਨਣ ਵਾਲੀ ਗੱਲ ਹੈ, ਫੁੱਲ ਸਾਈਜ਼ ਨੂੰ ਕਹਿੰਦੇ ਆ।
ਫੁੱਲ ਸਾਈਜ਼।
ਬਾਕੀ ਅਡਰ ਉਡਰ ਦੀ ਕੁਆਲਿਟੀ ਬਿਲਕੁਲ ਐ ਓਕੇ ਰਿਪੋਰਟਾਂ ਨੇ। ਬਾਕੀ ਚਵਾ ਜਿਹੜੀ 100 ਚੋਂ 100, ਮਾੜੀ ਜਿਹੀ ਉਨੀ ਨਿੱਕੀ ਭਾਲ ਹੈਗੀ ਹਲੇ ਬਾਈ ਹੁਣੀ ਆਂਦੇ ਆ। ਬਾਕੀ ਇਹ ਵੀ ਤਾਜੀ ਸੂਈ। ਜਾਂਦੇ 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 ਜੁਬਨ ਜਾਂਦੇ।
ਇਹਦੇ ਮਗਰ ਵੱਛੀ ਜੀ ਯਾਰ ਸ਼ਹਿਰ।
ਵੱਛੀ ਆ ਗਈ।
ਵੱਛੀ ਯਾਰ ਸ਼ਹਿਰ ਦੀ ਵਿਖਾਉਂਦੇ ਤੁਹਾਨੂੰ।
ਲਓ ਜੀ, ਵੱਛੀ ਆ ਗਈ ਇਹ ਸ਼ਹਿਰ ਦੀ।
ਲੇਵਾ ਵਿਖਾ ਦਿਓ ਇੱਥੇ ਖਿਲਾਰ ਕੇ ਵੱਛੀ ਦਾ ਚਾਚ ਵੀਰੇ।
ਕਮਾਲਾ ਕਮਾਲਾ ਮੇਰਾ ਵੀਰ। ਲਓ ਜੀ, ਅਡਰ ਚੈੱਕ ਕਰੇ ਕੋਈ ਆਣ ਕੇ। ਬਾਕੀ ਇਹ ਵੀ ਗੁਲਾਬੀ ਥਣ, ਬਹੁਤ ਸੋਹਣੀ ਸੁਨੱਖੀ।
ਮਈਆਂ ਥੱਲੇ ਜੋਬਣਾ ਠੰਡੀ ਠੰਡੀ ਇਹ ਵੀ ਬੜੀ ਹੈ, ਕੋਈ ਛਣਾ ਛਣਾ ਵਾਲੀਆਂ ਵੱਛੀਆਂ ਨਹੀਂ ਹੈਗੀਆਂ ਆਪਣੇ ਕੋਲ।
ਲਓ ਜੀ, ਠੰਡੀ।
ਕੋਈ ਨਿਆਣਾ ਨਿਆਣਾ ਨਹੀਂ ਪਾਉਣਾ ਇਹਨਾਂ ਨੂੰ ਕੋਈ ਵੱਛੀਆਂ ਨੂੰ।
ਲਓ ਜੀ, ਜੋਬਨਾ ਜੋਬਨਾ ਦਾ ਵੀ ਬਿਲਕੁਲ ਅੱਜ ਠੰਡੀਆਂ ਠੰਡੀਆਂ ਮਸ਼ੀਨਾਂ ਆਈਆਂ ਨੇ।
ਠੰਡੀਆਂ ਇਹਨਾਂ ਨੂੰ
ਹਾਂਜੀ ਹਾਂਜੀ।
ਠੰਡੀ ਕੁਲਫੀ।
ਕੋਈ ਨਿਆਣਾ
ਹਾਂ।
ਜਾਂਦੇ ਫਿਰ,
ਨਿਆਣਾ ਕੁਝ ਪਾਉਣ ਦੀ ਲੋੜ ਨਹੀਂ।
ਹਾਂਜੀ।
ਜਾਂਦੇ ਜਾਂਦੇ ਫੁੱਲ ਸਾਈਜ਼, ਹਾਈਟ, ਲੈਂਥ ਤੇ ਜੇ ਪਿੱਠ ਪੂਰੇ ਦੀ ਗੱਲ ਕਰੀਏ ਤਾਂ ਬਿਲਕੁਲ ਫੁੱਲ ਸਾਈਜ਼। ਬਾਕੀ ਬਾਕੀ ਆਪਾਂ ਮੇਨ ਗੱਲ ਕਰਦੇ ਹਾਂ ਗਰਮੀਆਂ ਦੀ।
ਯਾਰਾ ਮਈਆਂ ਦੇ ਕੱਦ ਨਾਲੋਂ ਵੱਡੀ ਵੱਛੀ ਆ।
ਗਰਮੀਆਂ ਦੇ ਵਿੱਚ ਇਹ ਵੀ ਫੈਂਟ ਫੂੰਡ ਤੇ ਬਿਲਕੁਲ ਦੁੱਧ ਵੀ ਜਿਹੜਾ ਮਈਆਂ ਵਰਗਾ। ਜਦੋਂ ਚਲੋ ਕਈ ਵੀਰ ਭਰਾ ਹੁੰਦੇ ਆ ਵੀ ਕਈ 1.5-2 ਲੱਖ ਰੁਪਈਆ ਨਹੀਂ ਖਰਚ ਸਕਦੇ ਮਈਆਂ ਦਾ, ਤੇ ਪਰ ਦੁੱਧ ਮਈਆਂ ਵਾਲਾ ਦਊਗੀ।
ਠੰਡੀ ਠਾਰ ਵੱਛੀ ਆ, ਵੇਖੋ ਕਰੋ ਚੈੱਕ, ਲੇਵਾ ਪੱਕੇ ਲੇਵੇ ਦੀ, ਪੱਥਰ ਵਰਗਾ ਇਹ ਪੱਥਰ ਲੇਵੇ ਜਿੰਨੇ ਵੱਛੀਆਂ ਮਗਰ ਪਏ।
ਪੱਕੇ ਲਏ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਇਹ ਠੰਡੀ ਇੰਨੀ ਆ ਵੀ ਅੰਤੀ ਕੋਈ ਵੱਛੀ ਨੂੰ।
ਲਓ ਜੀ, 20 ਕਿਲੋ ਬੋਲਾ ਸਰਪੰਚ ਜੀ।
ਜਿੱਦਾਂ 20 ਕਿਲੋ ਬੋਲਾ ਲਿਆ ਪਿਆ ਜਿੱਦਾਂ ਮਰਜ਼ੀ ਆ ਵੱਛੀ ਨੂੰ।
ਲਓ ਜੀ,
ਆ ਪਰਲੇ ਥਾਂ ਤੇ ਮਾੜੀ ਮੋਟੀ 19 ਕੀ ਭਾਲਿਆ, ਪਰ ਚੋਣ ਵੇਖੋ ਵੱਛੀ ਨੂੰ ਕੀ ਲੱਗਾ ਆ।
ਭਾਲ ਭਾਲ। ਬਾਕੀ ਇਹ ਵੀ ਬਿਲਕੁਲ ਆ। ਲਓ ਜੀ, ਲਓ ਜੀ, ਚੋਣ ਦੇਖੋ।
ਚੋਣ ਵੇਖੋ ਵੱਛੀ ਨੂੰ ਲੱਗਾ, ਮੋਟਾ ਮੋਟਾ ਚੋਣ ਆ ਵੱਛੀ ਨੇ ਵੇਖੋ।
ਲਓ ਜੀ, ਲਓ ਜੀ, ਠੀਕ ਹੈ, ਠੀਕ ਹੈ ਸਰਪੰਚ ਜੀ, ਠੀਕ ਹੈ।
ਇਹ ਆ ਵੇਖੋ ਨਲਕੇ ਚੱਲਣ ਵਾਲਾ ਕੰਮ ਆ।
ਨਲਕੇ ਨਲਕੇ ਚਲਾਉਣਾ, ਸਹੀ ਗੱਲ ਹੈ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ। ਤੇ ਮੈਂ ਨਾ ਫੁੱਲ ਫੁੱਲ ਸਾਈਜ਼।
ਪੰਜਾਂ ਦੀ ਵੱਛੀ ਆ, ਮੇਰੇ ਮੋਢੇ ਜਿੱਡੀ ਕਰ ਲਓ ਭਾਈ ਫੁੱਲ ਤੇ ਐਰ ਸ਼ਹਿਰ ਦੀ ਵੱਛੀ ਮਗਰ ਵਿਖਾ ਦਿਓ।
ਲਓ ਜੀ, ਆ ਦੋਵੇਂ ਗਾਵਾਂ ਜਿਹੜੀਆਂ ਸੂਈਆਂ ਨੇ, ਬੱਚੇ ਤੁਹਾਨੂੰ ਵਿਖਾ ਦੇਣੇ। ਇੱਕ ਦਾ ਵੱਛਾ ਤੇ ਇਹਦੀ ਜਿਹੜੀ ਵੱਛੀ ਆ, ਇਹ ਸ਼ਹਿਰ ਵੱਛੀ ਆ ਤੇ ਨਾੜੂ ਨਾਲ ਆ, ਬਿਲਕੁਲ ਤਾਜ਼ੀਆਂ ਸੂਈਆਂ ਸੂਈਆਂ।
ਅੱਛਾ ਜੀ। ਨਾੜੂ ਨਾਲ ਜੇ।
ਸਰਪੰਚ ਜੀ, ਕਿੰਨੇ ਦੀ ਦੇ ਦੇਣੀ ਆ?
ਇਹ ਵੱਛੀ ਦਾ ਮੁੱਲ ਜਿੰਨਾ ਮਰਜ਼ੀ ਕਰ ਲਈਏ, ਜਿਹੜੀ ਵੱਛੀ ਦੇਣੀ ਆ ਨਾ ਬਿਲਕੁਲ ਇਹ ਜੱਸ ਨੂੰ ਹੀ ਦੇਣੀ ਆ 95,000 ਰੁਪਏ ਦੀ।
ਹਾਂਜੀ ਹਾਂਜੀ,
ਮੁੱਲ ਭਾਵੇਂ ਡੇਢ ਕਰਾ ਲਓ।
95 ਦੀ।
ਤੇ ਆ ਵੱਛੀ ਵੇਖ ਲਓ, ਜੇ ਸਿਆਲ ਹੈ ਵੱਛੀ ਇਹਦੇ ਨਾਲ ਦੀਆਂ ਇਹ 1,60,70 ਦੀਆਂ ਵੇਚੀਆਂ ਵੱਛੀਆਂ, ਪਰ ਬਿਲਕੁਲ 95,000 ਦੇਣੀ।
ਵੇਚਦੀਆਂ ਵੇਚਦੀਆਂ।
ਪਰ ਯਾਦ ਹੀ ਕਰੋ ਜਿਹੜਾ ਵੱਛੀ ਲੈ ਲੂ ਨਗੀਨਾ ਹੀ ਆ।
ਬ੍ਰਾਂਡਡ ਬ੍ਰਾਂਡਡ।
30 ਕਿਲੋ ਕੰਨੋਂ ਦੁੱਧ ਫੜੀ ਫਿਰ 30 ਕਿਲੋ।
30 ਕਿਲੋ ਕੰਨੋਂ ਫੜੀ ਫਿਰੋਗੇ ਤਿੰਨਾਂ ਦਿਨਾਂ ਦਾ 20 ਕਿਲੋ ਬੋਲਾ ਤੇ 95 95,000 ਨੋ ਜੱਸ।
ਅਜੇ 3 ਦਿਨ ਦੀ ਸੂਈ ਆ, ਤੀਜੇ ਡੰਗ ਦੀ ਸੂਈ ਆ, 20 ਕਿਲੋ ਬੋਲਾ ਵਾ, 20 ਕਿਲੋ ਬੋਲਾ। ਤੇ ਆਰਡਰ ਵਿਖਾ ਦੋ ਫਿਕਸ ਲੇਵੇ। ਮੈਂ ਨਾ ਇਹ ਸਾਈਡ ਤੋਂ ਹੀ ਥੱਲੇ ਵਾ ਵਿਖਾ ਲਓ ਮਾੜਾ ਜਿਹਾ ਮਾਰ ਕੇ, ਸਾਈਡ ਤੋਂ ਦਿਖੂ ਲੇਵਾ।
ਲਓ ਜੀ, ਲਓ ਜੀ, ਚੈੱਕ ਕਰੇ ਕੋਈ ਆਣ ਕੇ, ਤਸੱਲੀ ਕਰੇ। ਬਾਕੀ ਫਿਟਿੰਗ ਅਡਰ ਬਿਲਕੁਲ ਐ ਓਕੇ ਰਿਪੋਰਟਾਂ ਜਿਹਨੂੰ ਕਹਿੰਦੇ ਆ, ਚਵਾਰ ਹੀ 100 ਚੋਂ 100। ਤੁਹਾਨੂੰ ਕਹਿੰਦਾ 95,000 ਦੀ।
ਕਰਾ ਲਓ ਦਰਸ਼ਨ ਮਈਆਂ ਕੋਈ ਗੱਲ ਨਹੀਂ। 95,000।
ਇੱਕ ਵਾਰੀ ਫੇਰ ਚੈੱਕ ਕਰ ਲਓ ਜਾਨਵਰ, ਤੁਹਾਨੂੰ ਚੈੱਕ ਕਰਾ ਦਿੰਦੇ। ਵੇਖੋ ਜੀ, ਵਹਿੜਾਂ ਬਿਲਕੁਲ ਟੌਪ ਕਲਾਸ ਡਿਮਾਂਡ।
ਆ ਮੈਂ ਹੀ ਨਾੜਾਂ ਵਿਖਾ ਲਓ ਆਰਡਰ ਦੇ ਮਾਰ ਕੇ।
ਲਓ ਜੀ, ਇਹਦੀਆਂ ਵੀ ਨਾੜਾਂ ਚੈੱਕ ਕਰੇ। ਤੇ ਬਾਕੀ ਇਹ ਵੀ ਡਿਮਾਂਡ ਦਾ ਤੁਹਾਨੂੰ ਬਿਲਕੁਲ ਤੁਹਾਨੂੰ ਦੱਸਦਿਆ ਵੀ ਝੋਟੀਆਂ ਵੀ ਤੇ ਵੱਛੀਆਂ ਵੀ ਜਿਹੜੀਆਂ ਟੌਪ ਤੋਂ ਟੌਪ ਮਿਲਣਗੀਆਂ ਆਪਣੇ ਫਾਰਮ ਤੋਂ। ਹੋਰ ਸਰਪੰਚ ਜੀ?
ਆਪਣੇ ਕੋਲ ਬੱਚਾ ਬਣਾਈਆਂ ਮਈਆਂ ਵੀ ਹੈਗੀਆਂ ਇੱਕ ਦੋ, ਉਹ ਦੋ ਤਰ੍ਹਾਂ ਨਾਲ ਦੁੱਧ ਤੇ ਤਿਆਰ ਕਰਕੇ ਪਾਵਾਂਗੇ।
ਹਾਂਜੀ, ਦੋ ਦੁੱਧ ਤੇ ਤਿਆਰ ਕਰੋਗੇ।
ਆਹੋ, ਰੇਟ ਬਿਲਕੁਲ ਜਾਇਜ਼ ਦੇਵਾਂਗੇ, ਬੱਚੇ ਮਰੇ ਦੁੱਧ ਨਾਲ ਮਈਆਂ ਦੇ।
ਹਾਂਜੀ
ਉਹ ਆਪਣੇ ਕੋਲ ਬੂਰੀ ਹੈਗੀ ਆ, ਕੱਚੀ ਆ, 25 ਦਿਨ ਸੂਣ ਚ ਰਹਿੰਦੀ ਆ।
ਹਾਂਜੀ
ਇੱਕ ਆਪਣੇ ਕੋਲ ਤੋਕੜ ਗੱਭਣ ਹੈਗੀ ਆ 7 ਮਹੀਨਿਆਂ ਦੀ।
ਹਾਂਜੀ,
ਉਹ ਜਿੱਦਾਂ ਦੇ ਕਿਸੇ ਡਿਮਾਂਡ ਉਹ ਇੱਥੇ ਆਣ ਕੇ ਵੇਚ ਸਕਦਾ। ਉਹਨਾਂ ਦੀ ਵੀਡੀਓ ਬਾਅਦ ਚ ਪਾਵਾਂਗੇ।
ਵੇਚ ਸਕਦਾ।
24 ਘੰਟੇ Sarpanch farm ਦੇ ਮਾਲ ਇਹਦਾ ਆਉਣ ਵਾਲਾ ਜਿਹੜਾ ਨਵਾਂ ਮਾਲ ਵੀ ਇੱਕ ਦੋ ਦਿਨਾਂ ਤੱਕ 20 ਝੋਟੀ ਦਾ ਲੋਡ ਪਹੁੰਚ ਰਿਹਾ।
ਹਾਂਜੀ ਹਾਂਜੀ।
ਬਸ ਆਹ ਮਾਲ ਸੇਲ ਹੋਣ ਦੀ ਢੇਰ ਆ। ਕੱਲ੍ਹ ਕੋ ਝੋਟੀਆਂ ਪੰਜ ਸੱਤ ਵਿਕੀਆਂ ਆਪਣੀਆਂ, ਜਿਹੜੀਆਂ ਤੋਕੜਾਂ ਚੋਕੜਾਂ ਲਿਆਂਦੀਆਂ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਮਾਲ ਜੀ, ਆਓ ਇੱਥੇ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੋ।
ਸਹੀ ਗੱਲ ਹੈ।
Sarpanch ਡੇਅਰੀ ਫਾਰਮ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹਦੇ ਤੇ ਤੁਸੀਂ ਲਾਈਵ ਚਵਾਈਆਂ ਵੀ ਆਉਣੇ ਦਿਨਾਂ ਤੱਕ ਵੇਖ ਸਕਦੇ ਦੋਵੇਂ ਟਾਈਮ।
ਹਾਂਜੀ ਹਾਂਜੀ।
ਤੇ ਫੇਸਬੁੱਕ ਵੀ ਚੱਲਦਾ ਆਪਣਾ ਤੇ ਆਪਣੀ ਇੰਸਟਾਗ੍ਰਾਮ ਵੀ ਚੱਲਦੀ ਆ, ਤੇ ਆਪਣਾ ਚੈਨਲ ਤੇ ਤੁਹਾਨੂੰ ਵੀਰਾਂ ਭਰਾਵਾਂ ਸਾਰਿਆਂ ਨੂੰ ਪਤਾ ਹੀ ਹੈ।
ਹਾਂਜੀ ਸਰਪੰਚ ਜੀ। ਹਾਂਜੀ ਹਾਂਜੀ।
ਵੱਧ ਤੋਂ ਵੱਧ ਵੀਡੀਓ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ।
ਹਾਂਜੀ ਹਾਂਜੀ ਬਾਈ। ਕਮੈਂਟ ਕਰਿਆ ਕਰੋ।
ਸਾਰੇ ਵੇਖਣ ਵੀਰਾਂ ਭੈਣਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।